ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਜਨਮ ਦੇ ਵਿੱਚ ਆਉਣ ਤੋਂ, ਇਸ ਧਰਤੀ ਤੇ ਆਉਣ ਤੋਂ ਪਹਿਲਾਂ ਦੇ ਬਾਰੇ ਵਿੱਚ ਵੀ ਆਪਣਾ ਜੀਵਨ ਸਾਨੂੰ ਦੱਸਿਆ ਏ, ਜਿਹਦੇ ਬਾਰੇ ਆਪਾਂ ਕਈ ਵਾਰ ਵਿਚਾਰ ਕੀਤੀ ਹੈ। ਮਹਾਰਾਜ ਨੇ ਦੱਸਿਆ ਕਿ ਸੱਤ ਬਰਫ਼ ਦੇ ਨਾਲ ਢੱਕੀਆਂ ਹੋਈਆਂ ਉੱਚੀਆਂ ਪਹਾੜੀਆਂ, ਚੋਟੀਆਂ ਜਿਹੜੀਆਂ ਨੇ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਸਤਿਗੁਰੂ ਕਹਿੰਦੇ ਉਸ ਜਗ੍ਹਾ ਤੇ ਅਸੀਂ ਤਪੱਸਿਆ ਕਰਦੇ ਸਾਂ ਤੇ ਇੰਨੀ ਕੁ ਮਹਾਰਾਜ ਕਹਿੰਦੇ ਤਪੱਸਿਆ, ਇੰਨਾ ਕੁ ਪਰਮਾਤਮਾ ਦੀ ਬੰਦਗੀ ਵਿੱਚ ਅਸੀਂ ਲੀਨ ਹੋ ਗਏ ਕਿ ਦ્વੈਤ ਏਕ ਰੂਪ ਹੋਏ ਗਇਓ। ਮਹਾਰਾਜ ਕਹਿੰਦੇ ਦੋ ਤੋਂ ਅਸੀਂ ਇੱਕ ਹੋ ਗਏ, ਮੈਂ ਮੇਰੀ ਮੁੱਕ ਗਈ ਤੇ ਇੱਕ ਪਰਮਾਤਮਾ ਦੇ ਅਸੀਂ ਰੂਪ ਹੋ ਗਏ ਸਾਂ। ਤੇ ਮਹਾਰਾਜ ਕਹਿੰਦੇ ਨੇ ਫਿਰ ਇੱਕ ਦਿਨ ਅਕਾਲ ਪੁਰਖ ਜੀ ਦਾ ਹੁਕਮ ਹੋਇਆ, ਉਹਨਾਂ ਨੇ ਮੈਨੂੰ ਆਖਿਆ ਕਿ ਸ੍ਰਿਸ਼ਟੀ ਦਾ, ਦੁਨੀਆ ਦਾ ਹਾਲ ਬਹੁਤ ਬੁਰਾ ਹੋਇਆ ਪਿਆ। ਦੁਨੀਆ ਦੇ ਉੱਪਰ ਰਾਜੇ ਪਾਪ ਕਰਦੇ ਨੇ, ਬਾਦਸ਼ਾਹ ਜਿਹੜੇ ਨੇ ਜ਼ੁਲਮੀ ਹੋ ਚੁੱਕੇ ਨੇ ਤੇ ਨਾਮ ਜਪਣ ਵਾਲੇ ਨੂੰ ਨਾਮ ਨਹੀਂ ਜਪਣ ਦਿੱਤਾ ਜਾ ਰਿਹਾ। ਜ਼ਬਰ ਹੋ ਰਿਹਾ, ਜ਼ੁਲਮ ਹੋ ਰਿਹਾ, ਦੁਨੀਆ ਜਿਹੜੀ ਹੈ ਉਹ ਬੜੇ ਤਰਾਸ ਵਿੱਚ, ਬੜੇ ਭੈ ਵਿੱਚ ਜੀ ਰਹੀ ਹੈ ਸਾਰੀ ਦੁਨੀਆ। ਜਿਵੇਂ ਮੈਂ ਕੱਲ੍ਹ ਬੇਨਤੀ ਕੀਤੀ, ਪਰਮਾਤਮਾ ਨੇ ਸਾਰਿਆਂ ਨੂੰ ਸੁਤੰਤਰ ਬਣਾਇਆ ਪਿਆਰਿਓ। ਸੁਤੰਤਰ ਦਾ ਭਾਵ ਆਜ਼ਾਦ, ਕਿ ਕਿਸੇ ਦਾ ਜੋ ਜੀ ਕਰਦਾ ਉਹ ਕਰ ਸਕਦਾ ਆ। ਕਰਮ ਜੋ ਕੋਈ ਕਿੱਦਾਂ ਦਾ ਵੀ ਕਰਮ ਚਾਹੁੰਦਾ, ਉੱਦਾਂ ਦਾ ਕਰਮ ਕਮਾ ਲਵੇ, ਪਰ ਉਹ ਕਰਮਾਂ ਦਾ ਫਲ ਜਿਹੜਾ ਇਹ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖਿਆ। ਆਪਾਂ ਫਲ ਜਿਹੜਾ ਪਿਆਰਿਓ ਉਹਦੇ ਵਿੱਚ ਸੁਤੰਤਰ ਨਹੀਂ, ਕਰਮ ਦੇ ਵਿੱਚ ਸਾਨੂੰ ਪਰਮਾਤਮਾ ਨੇ ਸੁਤੰਤਰਤਾ ਦੇ ਦਿੱਤੀ ਹੈ। ਤੂੰ ਧਰਮੀ ਬਣ ਜਾ, ਤੂੰ ਅਧਰਮੀ ਬਣ ਜਾ, ਤੂੰ ਪਾਪੀ ਬਣ ਜਾ, ਤੂੰ ਪੁੰਨੀ ਬਣ ਜਾ, ਇਹ ਕਰਮ ਤੇਰੇ ਹੱਥ ਵਿੱਚ ਨੇ, ਤੂੰ ਕੀ ਬਣਨਾ ਚਾਹੁੰਦਾ। ਪਰ ਇਹਦਾ ਜਦੋਂ ਫਲ ਮਿਲਣਾ ਕਿ ਤੇਰੇ ਪਾਪਾਂ ਦਾ ਜਾਂ ਤੇਰੇ ਪੁੰਨਾਂ ਦਾ ਫਲ ਜਿਹੜਾ ਇਹ ਪਰਮਾਤਮਾ ਦੇ ਹੱਥ ਵਿੱਚ ਹੈ, ਇਹ ਉਹਨੇ ਆਪਣੇ ਹੱਥ ਵਿੱਚ ਦਿੱਤਾ। ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਜਿਵੇਂ ਅਸੀਂ ਯਤਨ ਕਰੀਏ ਇੱਕ ਪੈਰ ਤੇ ਖੜ੍ਹਾ ਹੋਣਾ ਹੈ ਨਾ ਪਿਆਰਿਓ, ਤੇ ਖੜ੍ਹੇ ਹੋ ਸਕਦੇ ਹਾਂ, ਭਾਵ ਅਸੀਂ ਕਰਮ ਕਰ ਸਕਦੇ ਹਾਂ। ਜੇ ਆਖੀਏ ਕਿ ਦੋਨੋਂ ਪੈਰ ਜਿਹੜੇ ਨੇ ਤਾਂਹ ਚੁੱਕ ਕੇ ਤੇ ਖੜ੍ਹੇ ਹੋ ਜਾਈਏ, ਫਿਰ ਨਹੀਂ, ਫਿਰ ਆਪਾਂ ਡਿੱਗ ਪਵਾਂਗੇ। ਇੱਦਾਂ ਹੀ ਪਰਮਾਤਮਾ ਨੇ ਅੱਧੀ ਇਹ ਬਖਸ਼ਿਸ਼ ਸਾਡੇ ਤੇ ਕੀਤੀ ਹੋਈ, ਕਰਮ ਕਰ ਲੈ, ਪਰ ਜਿਹੜਾ ਫਲ ਜਿਹੜਾ ਉਹ ਤੈਨੂੰ ਅਸੀਂ ਦੇਣਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਅਕਾਲ ਪੁਰਖ ਨੇ ਆਖਿਆ ਕਿ ਸੁਤੰਤਰ ਆਜ਼ਾਦ ਬਣਾਇਆ ਦੁਨੀਆ ਨੂੰ, ਸ੍ਰਿਸ਼ਟੀ ਨੂੰ, ਪਰ ਉਹਨਾਂ ਨੂੰ ਗੁਲਾਮ ਬਣਾਇਆ ਜਾ ਰਿਹਾ। ਉਹਨਾਂ ਦੇ ਉੱਪਰ ਜ਼ੁਲਮ ਕਰਕੇ ਬੜਾ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ। ਇੱਥੋਂ ਤੱਕ ਮੇਰੇ ਜਿਹੜੇ ਸੰਤ ਨੇ, ਭਗਤ ਪਿਆਰੇ ਨੇ, ਉਹਨਾਂ ਤੇ ਵੀ ਬੜੇ ਕਸ਼ਟ ਆ ਰਹੇ ਨੇ। ਸੰਤਾਂ ਨੂੰ, ਸਾਧਾਂ ਨੂੰ ਵੀ ਦੁਖੀ ਕੀਤਾ ਜਾ ਰਿਹਾ ਏ। ਇਸ ਕਰਕੇ ਕਹਿੰਦੇ ਪਰਮਾਤਮਾ ਨੇ ਸਾਨੂੰ ਆਖਿਆ ਕਿ ਤੁਸੀਂ ਧਰਤੀ ਤੇ ਜਾਓ ਤੇ ਕੁਬੁੱਧ ਕਰਨ ਤੇ ਲੋਕ ਹਟਾਇਓ। ਜਿਹੜੇ ਮਾੜੇ ਕਰਮ ਕਰਦੇ ਨੇ, ਮੰਦ ਬੁੱਧੀ ਵਾਲੇ ਨੇ, ਉਹਨਾਂ ਨੂੰ ਮਾੜੇ ਕਰਮਾਂ ਤੋਂ ਹਟਾ ਕੇ ਸਿੱਧੇ ਰਾਹ ਤੇ ਪਾਓ। ਪਰ ਕਹਿੰਦੇ ਨੇ ਬਾਦਸ਼ਾਹ ਜੀ ਨੇ ਆਖਿਆ, ਅਸੀਂ ਅਕਾਲ ਪੁਰਖ ਨੂੰ ਕਿਹਾ ਕਿ ਪ੍ਰਭੂ ਜੀ, ਸਾਡਾ ਜੀ ਨਹੀਂ ਕਰਦਾ ਜਾਣ ਨੂੰ, ਪਰ ਤੁਹਾਡਾ ਹੁਕਮ ਨਹੀਂ ਮੋੜਿਆ ਜਾ ਸਕਦਾ। ਮਹਾਰਾਜ ਕਹਿੰਦੇ ਇੰਨਾ ਕੁ ਉਦੋਂ ਆਨੰਦ ਬਣਿਆ ਹੋਇਆ ਸੀ ਨਾ, ਦ્વੈਤ ਏਕ ਰੂਪ ਹੋਏ ਗਇਓ, ਕਿ ਸਾਡਾ ਚਿੱਤ ਨਹੀਂ ਸੀ ਕਰਦਾ ਕਿ ਅਸੀਂ ਉੱਥੋਂ ਆਈਏ, ਪਰ ਪਰਮਾਤਮਾ ਦਾ ਹੁਕਮ ਹੋਇਆ ਤੇ ਸਾਨੂੰ ਇਸ ਦੁਨੀਆ ਤੇ ਆਉਣਾ ਪਿਆ। ਧਰਮ ਚਲਾਵਣ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ।
ਸਤਿਗੁਰਾਂ ਨੇ ਤੇ ਇੱਥੋਂ ਤੱਕ ਆਖਿਆ, ਮਹਾਰਾਜ ਕਹਿੰਦੇ, ਯਹੀ ਕਾਜ ਧਰਾ ਹਮ ਜਨਮੰਗ, ਆਹੀ ਕੰਮ ਵਾਸਤੇ ਅਸੀਂ ਕਹਿੰਦੇ ਜਨਮ ਇੱਥੇ ਦੁਨੀਆ ਦੇ ਵਿੱਚ ਆਉਣਾ ਕੀਤਾ, ਜਨਮ ਲਿਆ ਏ। ਯਹੀ ਕਾਜ ਧਰਾ ਹਮ ਜਨਮੰਗ, ਸਮਝ ਲਿਓ ਸਾਧੂ ਸਭ ਮਨਮੰਗ। ਮਹਾਰਾਜ ਕਹਿੰਦੇ, ਹੇ ਸਾਧੂ ਜਨੋ, ਆਪਣੇ ਮਨ ਵਿੱਚ ਇਹ ਜਾਣ ਲਓ, ਇਸ ਕਾਰਜ ਵਾਸਤੇ ਅਸੀਂ ਆਏ ਹਾਂ। ਧਰਮ ਹੇਤ ਗੁਰਦੇਵ ਪਠਾਏ। ਧਰਮ ਦਾ, ਜਿਵੇਂ ਧਰਮ ਦੇ ਵਾਸਤੇ ਕਹਿੰਦੇ ਨੇ ਗੁਰਦੇਵ ਸਤਿਗੁਰੂ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਕੁਰਬਾਨੀ ਦਿੱਤੀ ਹੈ, ਬਸ ਉਸ ਧਰਮ ਨੂੰ ਕਹਿੰਦੇ ਨੇ ਬਚਾਉਣ ਵਾਸਤੇ, ਉਹ ਜਿਹੜਾ ਧਰਮ ਆ, ਭਾਵ ਕਿ ਸਭ ਨੂੰ ਆਜ਼ਾਦ ਹੋਣਾ, ਸਭ ਨੂੰ ਆਜ਼ਾਦ ਕਰਨਾ, ਮਹਾਰਾਜ ਕਹਿੰਦੇ ਇਸੇ ਵਾਸਤੇ ਸਾਨੂੰ ਵੀ ਪਰਮਾਤਮਾ ਨੇ ਭੇਜਿਆ। ਜਿਵੇਂ ਪਿਤਾ ਗੁਰੂ ਜੀ ਗਏ ਨੇ, ਕਿਉਂਕਿ ਬਚਿੱਤਰ ਨਾਟਕ ਜਿਹੜਾ ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਜੀਵਨੀ ਖੁਦ ਲਿਖੀ ਹੋਈ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਦੱਸਿਆ ਕਿ ਕਿਹੜੀ ਜਗ੍ਹਾ ਆ ਜਿੱਥੇ ਸਾਡਾ ਆਉਣਾ ਹੋਇਆ, ਆਗਮਨ ਹੋਇਆ, ਤ੍ਰਿਵੇਣੀ ਦਾ ਜਿੱਥੇ ਸੰਗਮ ਆ। ਜਦੋਂ ਉੱਥੇ ਪਿਤਾ ਤੇ ਮਾਤਾ ਜੀ ਪਹੁੰਚੇ ਨੇ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਕਿ ਉਹ ਤੋਂ ਪਹਿਲਾਂ ਸਾਡੇ ਮਾਤਾ ਤੇ ਪਿਤਾ ਨੇ ਬੜੀ ਬੰਦਗੀ, ਬੜੀ ਭਗਤੀ ਕੀਤੀ, ਪ੍ਰਭੂ ਨੂੰ ਆਰਾਧਿਆ। ਜਿਵੇਂ ਆਪਾਂ ਪੜ੍ਹਦੇ ਹਾਂ ਸਤਿਗੁਰੂ ਪਾਤਸ਼ਾਹ ਜੀ ਦੇ ਬਚਨ ਕਿ ਤਾਤ ਮਾਤ, ਤਾਤ ਪਿਤਾ ਨੂੰ ਕਿਹਾ ਜਾਂਦਾ। ਇੱਕ ਤਾਤ ਤੇ ਹੁੰਦਾ ਨਾ ਈਰਖਾ ਜਾਂ ਤਪਸ਼, ਇੱਥੇ ਤਾਤ ਦੇ ਅਰਥ ਨੇ ਪਿਤਾ। ਮਹਾਰਾਜ ਕਹਿਣ ਲੱਗੇ ਤਾਤ ਮਾਤ, ਇੱਕ ਸਾਡੇ ਪਿਤਾ ਤੇ ਇੱਕ ਸਾਡੀ ਮਾਤਾ, ਮੁਰ ਅਲਖ ਆਰਾਧਾ, ਉਸ ਅਲਖ ਪਰਮਾਤਮਾ ਨੂੰ ਆਰਾਧਿਆ ਸਾਡੇ ਪਿਤਾ ਮਾਤਾ ਨੇ। ਤੇ ਆਪਾਂ ਇਤਿਹਾਸ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰੀ ਜੀ ਨੇ, ਪਿਆਰਿਓ, ਸਤਿਗੁਰੂ ਪਾਤਸ਼ਾਹ ਜੀ ਨੇ ਬਾਬੇ ਬਕਾਲਾ ਸਾਹਿਬ ਦੀ ਧਰਤੀ ਤੇ 26 ਸਾਲ 9 ਮਹੀਨੇ ਤੇ 13 ਦਿਨ ਗੁਰੂ ਸਾਹਿਬ ਪਾਤਸ਼ਾਹ ਜੀ ਨੇ ਬੰਦਗੀ ਕੀਤੀ ਹੈ, ਭਗਤੀ ਕੀਤੀ ਹੈ, ਆਰਾਧਿਆ ਪਰਮਾਤਮਾ ਨੂੰ। ਐਵੇਂ ਨਹੀਂ ਮਾਤਾ ਗੁਜਰੀ ਜੀ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਨਮ ਦੇ ਦਿੱਤਾ। ਉਹਦੇ ਲਈ ਕੁੱਖ ਬੜੀ ਉੱਚੀ ਸੁੱਚੀ ਚਾਹੀਦੀ ਸੀ ਪਿਆਰਿਓ, ਬੜੀ ਬੰਦਗੀ ਵਾਲੀ ਚਾਹੀਦੀ ਸੀ। ਇਸੇ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ 26 ਸਾਲ ਵਿਆਹ ਤੋਂ ਬਾਅਦਾਂ 26 ਸਾਲ ਤੱਕ ਉੱਥੇ ਭਗਤੀ ਕਰਦੇ ਰਹੇ ਨੇ। ਤਾਂ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਫਿਰ ਜਦੋਂ ਇੱਧਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਗਏ ਨੇ ਪਟਨਾ ਸਾਹਿਬ ਵੱਲ ਨੂੰ, ਉੱਥੇ ਕਹਿੰਦੇ ਨੇ ਗੁਰੂ ਸਾਹਿਬ ਨੇ ਆਖਿਆ, ਜਿਵੇਂ ਬਚਨ ਆ ਮਹਾਰਾਜ ਦੇ, ਕਿ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਤੇ ਮੈਂ ਬੇਨਤੀ ਕੀਤੀ ਸੀ, ਭਵ ਤੇ ਪ੍ਰਕਾਸ਼ ਵਿੱਚ ਅੰਤਰ ਆ। ਪ੍ਰਕਾਸ਼ ਦਾ ਅਰਥ ਆ ਕਿ ਗਰਭ ਧਾਰਨ ਕਰਨਾ, ਤੇ ਪ੍ਰਕਾਸ਼ ਦਾ ਅਰਥ ਆ ਪਿਆਰਿਓ, ਭਵ ਦਾ ਅਰਥ ਆ ਪ੍ਰਗਟ ਹੋਣਾ। ਮਹਾਰਾਜ ਕਹਿੰਦੇ ਜਦੋਂ ਅਸੀਂ ਪ੍ਰਗਟ ਹੋਏ ਉਦੋਂ ਮਾਤਾ ਸਾਡੇ ਜਿਹੜੇ ਨੇ ਉਹ ਪਟਨਾ ਸ਼ਹਿਰ ਦੀ ਧਰਤੀ ਤੇ ਸਨ। ਉੱਥੇ ਸਾਡਾ ਆਗਮਨ ਹੋਇਆ ਏ, ਜਿੱਥੇ ਅੱਜ ਸਾਡਾ ਪਿਆਰਿਓ ਪੰਜਾਂ ਤਖਤ ਸਾਹਿਬਾਨਾਂ ਦੇ ਵਿੱਚੋਂ ਇੱਕ ਤਖਤ ਸਾਹਿਬ ਵੀ ਜਿਹੜਾ ਉੱਥੇ ਮੌਜੂਦ ਹੈ, ਜਿਨ੍ਹਾਂ ਦੇ ਆਪਾਂ ਅਰਦਾਸ ਵਿੱਚ ਪਿਆਰਿਓ ਸ਼ਬਦ ਬੋਲਦੇ ਹਾਂ ਕਿ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉੱਥੇ ਇਹ ਕਿਹਾ ਜਾਂਦਾ ਸਾਧ ਸੰਗਤ ਜੀ ਪੰਜ ਤਖਤ ਨੇ ਜਿਹੜੇ ਤੇ ਬਾਕੀ ਦੇ ਜੋ ਗੁਰੂ ਧਾਮ ਨੇ, ਜਿੱਥੇ ਜਿੱਥੇ ਗੁਰੂ ਸਾਹਿਬਾਂ ਨੇ ਚਰਨ ਪਾਏ ਆ, ਜਿਨ੍ਹਾਂ ਜਿਨ੍ਹਾਂ ਸਥਾਨਾਂ ਨੂੰ ਪਵਿੱਤਰ ਕੀਤਾ ਏ, ਉਹਨਾਂ ਸਾਰਿਆਂ ਸਥਾਨਾਂ ਦੇ ਤਖਤਾਂ ਸਮੇਤ ਦਰਸ਼ਨ ਦੀਦਾਰਿਆਂ ਦਾ ਧਿਆਨ ਧਰੋ। ਉਹਨਾਂ ਪਾਵਨ ਅਸਥਾਨਾਂ ਦਾ ਧਿਆਨ ਧਰਦਿਆਂ ਹੋਇਆਂ ਤੁਸੀਂ ਵਾਹਿਗੁਰੂ ਜਪਣਾ ਕਰੋ, ਵਾਹਿਗੁਰੂ ਆਖੋ। ਸੋ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਕਰਨ, ਜਿਵੇਂ ਹੀ ਇਹ ਆਖਿਆ ਜਾਂਦਾ ਹੈ ਕਿ ਉਹਨਾਂ ਦਾ ਧਿਆਨ ਧਰੀਏ ਤੇ ਉੱਥੇ ਸਾਡੀ ਸੁਰਤ ਚਲੀ ਜਾਣੀ ਚਾਹੀਦੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਪ੍ਰਗਟ ਹੋਏ ਹੈ। ਸੋ ਸਤਿਗੁਰੂ ਦਾਤਾ ਜੀ ਨੇ ਰਹਿਮਤ ਕੀਤੀ ਪਿਆਰਿਓ। ਮਹਾਰਾਜ ਕਹਿੰਦੇ, ਤਾਤ ਮਾਤ ਮੋਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਤਿਨ ਜੋ ਕਰੇ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਤਿਨ ਪ੍ਰਭ ਜਬ ਆਇਸ ਮਹਿ ਦੀਆ, ਤਬ ਹਮ ਜਨਮ ਕਲੂ ਮੈਂ ਲੀਆ। ਕਹਿੰਦੇ ਨੇ ਜਦੋਂ ਸਾਡੇ ਮਾਤਾ ਪਿਤਾ ਦੀ ਭਗਤੀ ਤੋਂ ਪ੍ਰਭੂ ਨੇ ਖੁਸ਼ ਹੋਣਾ ਕੀਤਾ, ਅਕਾਲ ਪੁਰਖ ਜੀ ਨੇ, ਤੇ ਮਹਾਰਾਜ ਕਹਿੰਦੇ ਫਿਰ ਉਹਨਾਂ ਨੇ ਸਾਨੂੰ ਹੁਕਮ ਕੀਤਾ, ਸਾਨੂੰ ਆਗਿਆ ਦਿੱਤੀ। ਤਿਨ ਪ੍ਰਭ ਜਬ ਆਇਸ ਮਹਿ ਕੀਆ, ਤਬ ਹਮ ਜਨਮ ਕਲੂ ਮੈਂ ਲੀਆ। ਫਿਰ ਕਹਿੰਦੇ ਅਸੀਂ ਕਲਯੁਗ ਦੇ ਵਿੱਚ ਆਉਣਾ ਕੀਤਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ ਪਿਆਰਿਓ, ਆਓ ਥੋੜ੍ਹੇ ਜਿਹੇ ਵਿਚਾਰ ਆਪਾਂ ਜੋ ਲੜੀ ਚੱਲ ਰਹੀ ਹੈ ਉਹਦੀ ਸਾਂਝ ਪਾਈਏ। ਫਿਰ ਆਪਾਂ ਜਿਵੇਂ ਦਿਨ ਵੇਲੇ ਦਾ ਸਮਾਗਮ ਹੋਏਗਾ ਉੱਦਾਂ ਆਪਾਂ ਵਿਚਾਰ ਦੇ ਨਾਲ ਜੁੜਾਂਗੇ। ਸਤਿਗੁਰੂ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਕੱਲ੍ਹ ਜੋ ਆਪ ਜੀ ਨੇ ਵਿਚਾਰ ਸਰਵਣ ਕੀਤੀ ਹੈ ਪਿਆਰਿਓ, ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਹਿਮਤਾਂ ਵਰਤਾਂਦਿਆਂ ਹੋਇਆਂ ਜਿੱਦਾਂ ਜਿੱਦਾਂ ਗੁਰੂ ਸਾਹਿਬ ਜੀ ਇੱਥੋਂ ਪਾਉਂਟਾ ਸਾਹਿਬ ਤੋਂ ਚੱਲ ਕੇ ਅਨੰਦਪੁਰ ਸਾਹਿਬ ਨੂੰ ਜਾਂਦੇ ਨੇ ਤੇ ਰਾਸਤੇ ਵਿੱਚ ਕਈ ਨਗਰਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਪੜਾਅ ਕਰਦੇ ਰੁਕਦੇ। ਤੇ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਰੁਕਦੇ ਨੇ, ਸੰਗਤਾਂ ਉੱਥੇ ਆਉਂਦੀਆਂ ਨੇ, ਗੁਰੂ ਜੀ ਦੇ ਦੀਦਾਰ ਹੁੰਦੇ ਆ, ਮਹਾਰਾਜ ਦੇ ਬਚਨ ਸੰਗਤਾਂ ਨੂੰ ਸੁਣਨ ਨੂੰ ਮਿਲਦੇ ਨੇ, ਬੜਾ ਆਨੰਦ ਬਣਦਾ ਪਿਆਰਿਓ। ਇਦਾਂ ਹੀ ਚੱਲਦਿਆਂ ਚੱਲਦਿਆਂ ਗੁਰੂ ਪਿਤਾ ਜੀ ਧੰਨ ਕਲਗੀਧਰ ਪਾਤਸ਼ਾਹ ਜੀ ਪਿਆਰਿਓ ਨਾਢੇ ਪਿੰਡ ਦੇ ਵਿੱਚ ਪਹੁੰਚੇ ਨੇ, ਜਿਹੜਾ ਕਹਿੰਦੇ ਨੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਥਾਣਾ ਪੰਜੋਰ, ਪਿੰਡ ਥਾਣਾ ਪੰਜੋਰ ਤੇ ਜ਼ਿਲ੍ਹਾ ਪਟਿਆਲਾ, ਇੱਥੇ ਕਹਿੰਦੇ ਨੇ ਨਗਰ ਪੈਂਦਾ ਹੈ। ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਪਹੁੰਚੇ ਨੇ ਤੇ ਇੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਰੁਕਣਾ ਕੀਤਾ ਤੇ ਬੜਾ ਸੰਗਤਾਂ ਨੇ ਚਾਅ ਕੀਤਾ ਗੁਰੂ ਜੀ ਦੇ ਆਉਣ ਦਾ। ਜਿਹੜੇ ਅਮੀਰ ਨੇ, ਗਰੀਬ ਨੇ, ਵੱਡੇ ਨੇ, ਛੋਟੇ ਨੇ, ਸਾਰੇ ਹੀ ਮਹਾਰਾਜ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਖੜ੍ਹੇ ਸਨ, ਵੇਟ ਕਰਦੇ ਸੀ। ਉਹਨਾਂ ਨੂੰ ਪਤਾ ਸੀ ਕਿ ਗੁਰੂ ਜੀ ਨੇ ਇੱਥੋਂ ਲੰਘਣਾ। ਤੇ ਪਿਆਰਿਓ, ਉੱਥੇ ਪਹਿਲਾਂ ਹੀ ਖੜ੍ਹੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਵਜੋਂ ਜਦੋਂ ਮਹਾਰਾਜ ਆਏ, ਸਭ ਨੇ ਝੁਕ ਕੇ ਸੀਸ ਨਿਵਾਇਆ ਤੇ ਆਪਣੀ ਸ਼ਰਧਾ ਦੇ ਨਾਲ ਗੁਰੂ ਸਾਹਿਬ ਜੀ ਦਾ ਡੇਰਾ ਉੱਥੇ ਕਰਵਾਇਆ। ਬੜੀਆਂ ਭੇਟਾਵਾਂ ਗੁਰੂ ਸਾਹਿਬ ਨੂੰ ਅਰਪਣ ਕੀਤੀਆਂ। ਮਹਾਰਾਜ ਦੇ ਦੀਦਾਰ ਕਰਕੇ ਬੜੇ ਖੁਸ਼ ਹੋਈਆਂ ਸੰਗਤਾਂ। ਇੱਥੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪ੍ਰਸਾਦ ਵੀ ਪਹਿਲਾਂ ਹੀ ਤਿਆਰ ਕੀਤਾ ਹੋਇਆ ਸੀ ਸੰਗਤਾਂ ਨੇ, ਜੋ ਛਕਣ ਵਾਸਤੇ ਲੰਗਰ ਪ੍ਰਸਾਦ ਆ, ਉਹ ਵੀ ਪਹਿਲਾਂ ਹੀ ਤਿਆਰ ਹੈ। ਇੱਥੇ ਕੁਝ ਸਮਾਂ ਗੁਰੂ ਸਾਹਿਬ ਰੁਕੇ ਨੇ, ਪਰ ਜਦੋਂ ਲੌਢਾ ਵੇਲਾ, ਸ਼ਾਮ ਦਾ ਵੇਲਾ ਹੋਣ ਲੱਗਾ ਤੇ ਮਹਾਰਾਜ ਨੇ ਉੱਥੋਂ ਚਾਲੇ ਪਾਏ। ਉਸ ਨਗਰ ਤੋਂ ਗੁਰੂ ਸਾਹਿਬ ਨੇ ਚੱਲਣਾ ਕੀਤਾ ਤੇ ਢਕੋਈ ਨਾਮ ਦਾ ਨਗਰ ਇੱਕ ਆਉਂਦਾ ਹੈ।
ਉੱਥੋਂ ਬਾਹਰ-ਬਾਹਰ 2 ਕੁ ਕੋਹ ਦੀ ਦੂਰੀ ਤੇ ਗੁਰੂ ਸਾਹਿਬ ਨੇ ਡੇਰਾ ਕਰਵਾ ਲਿਆ। ਹੁਣ ਇੱਥੋਂ ਦੀ ਸੰਗਤ ਨੂੰ ਵੀ ਪਤਾ ਮਹਾਰਾਜ ਨੇ ਆਉਣਾ ਸੀ ਤੇ ਉੱਥੋਂ ਦੇ ਪਿਆਰੇ ਸਿੱਖਾਂ ਨੇ ਪਹਿਲਾਂ ਹੀ ਘੋੜਿਆਂ ਵਾਸਤੇ ਘਾਹ ਦਾਣਾ ਜਿਹੜਾ ਆ ਉਹ ਇਕੱਠਾ ਕਰ ਲਿਆ, ਬੜਾ ਸੋਹਣਾ ਸੋਹਣਾ। ਫਿਰ ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਵੀ ਮਹਾਰਾਜ ਦੇ ਆਉਣ ਤੋਂ ਪਹਿਲਾਂ ਕਰ ਲਿਆ। ਸਾਰੀਆਂ ਤਿਆਰੀਆਂ ਹੋਈਆਂ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਮਿਲੇ ਨੇ, ਨਮਸਕਾਰਾਂ ਹੋਈਆਂ, ਗੁਰੂ ਜੀ ਦੇ ਦਰਸ਼ਨ ਕੀਤੇ ਸੰਗਤਾਂ ਨੇ। ਇੱਥੇ ਫਿਰ ਲੰਗਰ ਪਾਣੀ ਚੱਲਿਆ, ਸ਼ਾਮ ਦੇ ਵੇਲੇ ਪਿਆਰਿਓ ਰਹਿਰਾਸ ਜਾਪ ਹੋਏ। ਫਿਰ ਅਗਲਾ ਦਿਨ ਚੜ੍ਹਿਆ ਤੇ ਆਸਾ ਦੀ ਵਾਰ ਜਿਹੜੀ ਆ ਪਿਆਰਿਓ, ਉਹਦਾ ਕੀਰਤਨ ਹੋਇਆ ਏ। ਆਸਾ ਜੀ ਦੀ ਵਾਰ ਦਾ ਭੋਗ ਪੈਣੇ ਉਪਰੰਤ ਗੁਰੂ ਜੀ ਨੇ ਦੀਵਾਨ ਸਜਾਏ ਨੇ, ਸੰਗਤਾਂ ਨੂੰ ਆਪਣੇ ਬਚਨਾਂ ਦੇ ਨਾਲ ਤੇ ਆਪਣੇ ਦਰਸ਼ਨਾਂ ਦੇ ਨਾਲ ਨਿਹਾਲ ਕੀਤਾ। ਜਿਨ੍ਹਾਂ ਜਿਨ੍ਹਾਂ ਨੇ ਬਚਨ ਮਹਾਰਾਜ ਦੇ ਕਮਾਏ, ਉਹਨਾਂ ਤੇ ਬਖਸ਼ਿਸ਼ਾਂ ਵਰਤੀਆਂ। ਇਹ ਢਕੋਈ ਪਿੰਡ ਜਿਹੜਾ, ਇੱਥੋਂ ਦੀ ਸੰਗਤ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਸੀਂ ਇੱਥੇ ਆਏ ਹੋ ਤੇ ਮਹਾਰਾਜ ਸੱਚੇ ਪਾਤਸ਼ਾਹ, ਜਿੱਥੇ ਵੀ ਗੁਰੂ ਨਾਨਕ ਜਾਂਦਾ ਹੈ, ਉੱਥੇ ਬਖਸ਼ਿਸ਼ਾਂ ਵਰਤਾਂਦੇ ਨੇ। ਜਿੱਥੇ ਵੀ ਗੁਰੂ ਨਾਨਕ ਦੇ ਚਰਨ ਪੈਂਦੇ ਆ, ਉਹ ਧਰਤੀ, ਉਹ ਥਾਂ ਭਾਗਾਂ ਵਾਲੀ ਹੋ ਜਾਂਦੀ, ਉਹ ਲੋਕ ਜਿਹੜੇ ਨੇ ਭਾਗਾਂ ਵਾਲੇ ਹੁੰਦੇ ਨੇ, ਜਿਨ੍ਹਾਂ ਨੂੰ ਮਹਾਰਾਜ ਤੁਹਾਡੇ ਦੀਦਾਰ ਮਿਲਦੇ ਆ। ਸੋ ਕਲਗੀਧਰ ਪਾਤਸ਼ਾਹ ਜੀ, ਤੁਹਾਡੇ ਚਰਨਾਂ ਵਿੱਚ ਸਾਡੀ ਇਹ ਬੇਨਤੀ ਆ ਕਿ ਇਸ ਨਗਰ ਦੇ ਵਿੱਚ ਪਾਣੀ ਦੀ ਬੜੀ ਮਹਾਰਾਜ ਕਮੀ ਆ, ਬਹੁਤ ਜ਼ਿਆਦਾ ਕਿੱਲਤ ਆ ਪਾਣੀ ਦੀ। ਤੇ ਪਾਤਸ਼ਾਹ ਬੇਨਤੀ ਆ ਕੋਈ ਇੰਤਜ਼ਾਮ ਕੀਤਾ ਜਾਵੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਕਹਿਣ ਲੱਗੇ, ਗੁਰੂ ਨਾਨਕ ਦਾ ਘਰ ਵੱਡਾ ਦਾਤਾ ਏ, ਗੁਰੂ ਨਾਨਕ ਦੇ ਘਰ ਵੱਡੀਆਂ ਦਾਤਾਂ ਮਿਲਦੀਆਂ ਨੇ। ਮਹਾਰਾਜ ਕਹਿਣ ਲੱਗੇ, ਇਹ ਘਰ ਤੇ ਐਸਾ ਏ, ਦੁੱਧ, ਪੁੱਤ, ਦਹੀਂ ਸਭ ਕੁਝ ਇਸ ਘਰ ਤੋਂ ਮਿਲਦਾ ਹੈ, ਤੇ ਪਾਣੀ ਦੀ ਤੇ ਮਹਾਰਾਜ ਕਹਿੰਦੇ ਗੱਲ ਹੀ ਕੀ ਹੈ। ਇੱਥੇ ਗੁਰੂ ਸਾਹਿਬ ਨੇ ਇਹ ਬਚਨ ਕੀਤੇ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਸੰਗਤਾਂ ਬੜੀਆਂ ਖੁਸ਼ ਹੋਈਆਂ। ਮਹਾਰਾਜ ਦੇ ਹੱਥ ਵਿੱਚ ਬਰਛਾ ਫੜਿਆ ਸੀ, ਗੁਰੂ ਸਾਹਿਬ ਜੀ ਚਹਿਲ ਕਦਮੀ ਕਰਨ ਲੱਗੇ, ਇੱਧਰ ਉੱਧਰ ਤੁਰਦੇ ਨੇ ਕਲਗੀਆਂ ਵਾਲੇ ਪਾਤਸ਼ਾਹ। ਫਿਰ ਇੱਕ ਜਗ੍ਹਾ ਰੁਕ ਗਏ ਕੁਝ ਸਮੇਂ ਵਾਸਤੇ, ਰੁਕ ਕੇ ਫਿਰ ਮਹਾਰਾਜ ਨੇ ਬਰਛਾ ਜਿਹੜਾ ਜ਼ਮੀਨ ਦੇ ਵਿੱਚ ਮਾਰਿਆ ਤੇ ਉੱਥੋਂ ਪਾਣੀ ਨਿਕਲਿਆ। ਪਾਣੀ ਨਿਕਲਿਆ ਤੇ ਸੰਗਤਾਂ ਇੱਕ ਤੇ ਖੁਸ਼ ਹੋਈਆਂ ਤੇ ਬੜੀਆਂ ਹੈਰਾਨ ਵੀ ਹੋਈਆਂ ਨੇ ਕਿ ਇੱਕਦਮ ਗੁਰੂ ਜੀ ਦੇ ਬਰਛੇ ਦੇ ਨਾਲ ਜਿਹੜਾ ਜਲ ਜਿਹੜਾ ਫੁਹਾਰਾ ਫੁੱਟਿਆ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਉਲੀ ਬਣਵਾਈ ਫਿਰ, ਪੱਕੀ ਬਾਉਲੀ। ਤੇ ਪਿਆਰਿਓ, ਅੱਜ ਵੀ ਕਹਿੰਦੇ ਨੇ ਉੱਥੇ ਬਾਉਲੀ ਸਾਹਿਬ ਗੁਰਦੁਆਰਾ ਮੌਜੂਦ ਆ। ਤਲਾਬ ਵੀ ਜਿਹੜਾ ਗੁਰੂ ਜੀ ਦੀ ਯਾਦ ਵਿੱਚ ਉੱਥੇ ਸੁਸ਼ੋਭਿਤ ਆ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵਰਤੀ ਪਿਆਰਿਓ, ਸੰਗਤਾਂ ਨੂੰ ਇੱਥੇ ਬੜਾ ਨਿਹਾਲ ਕੀਤਾ ਮਹਾਰਾਜ ਨੇ। ਇੱਥੇ ਇੱਕ ਰਾਤ ਤੇ ਅਗਲਾ ਦਿਨ ਕੱਟਦਿਆਂ ਹੋਇਆਂ ਗੁਰੂ ਸਾਹਿਬ ਜੀ ਜਿਵੇਂ ਹੀ ਦੁਪਹਿਰੋਂ ਬਾਅਦ ਮਹਾਰਾਜ ਨੇ ਇੱਥੋਂ ਚਾਲੇ ਪਾ ਦਿੱਤੇ। ਤੇ ਅਗਲਾ ਜਿਵੇਂ ਇਤਿਹਾਸ ਆਵੇਗਾ, ਉਹ ਆਪਾਂ ਕੱਲ੍ਹ ਨੂੰ ਸਮਾਂ ਮਿਲਿਆ ਤੇ ਵਿਚਾਰ ਸਾਂਝੀ ਕਰਾਂਗੇ।